ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਫਿਲਹਾਲ ਹਲੇ ਤੱਕ ਤਾਂ ਠੀਕ ਹੀ ਹਾਂ ਤੇ ਅੱਗੋਂ ਵਾਹਿਗੁਰੂ ਨੂੰ ਪਤਾ ਕੀ ਹੋਣਾ ਵਾ। ਤੇ ਮੈਨੂੰ ਕਾਫੀ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਤੁਹਾਡੇ ਦੋ ਦਿਨ ਤੋਂ ਵਲੌਗ ਨਹੀਂ ਆਏ, ਤੇ ਕੀ ਤੁਸੀਂ ਸਾਰੇ ਜਾਣਦੇ ਹੋ ਕਿ ਫਿਰੋਜ਼ਪੁਰ ਵਿੱਚ ਕੀ ਹਾਲਾਤ ਬਣੇ ਹੋਏ ਨੇ, ਬਹੁਤ ਔਖਾ ਹੋਇਆ ਪਿਆ ਵਾ। ਤੇ ਇੱਥੇ ਤਾਂ ਬਸ ਹਰ ਵਕਤ ਇਹੀ ਰਹਿੰਦਾ ਵਾ ਕਿ ਆਪਣਾ ਕੰਮ ਕੁਮ ਕਰਕੇ ਸਾਰੀਆਂ ਚੀਜ਼ਾਂ ਸਮੇਟ ਕੇ ਰੱਖ ਲਈਦੀਆਂ, ਪਤਾ ਨਹੀਂ ਕਿਹੜੇ ਟਾਈਮ ਕੀ ਕਦੋਂ ਕਿੱਥੇ ਜਾਣਾ ਪੈ ਜਾਵੇ, ਕੀ ਹੋ ਜਾਵੇ, ਹਾਲਾਤ ਹੀ ਇੰਨੇ ਖਰਾਬ ਹੋਏ ਪਏ ਆ। ਚਲੋ ਕੁਛ ਤਾਂ ਆਪਾਂ ਬਾਰਡਰ ਦੇ ਲਾਗੇ ਬੈਠੇ ਹੋਏ ਆ, ਬਹੁਤ ਜ਼ਿਆਦਾ ਬਾਰਡਰ ਦੇ ਲਾਗੇ ਜੋ ਬੈਠੇ ਹੋਏ ਨੇ ਉਹਨਾਂ ਨੂੰ ਪਤਾ ਵਾ ਵੀ ਉਹਨਾਂ ਦਾ ਕੀ ਪਰੇਸ਼ਾਨੀਆਂ ਹੁੰਦੀਆਂ ਨੇ ਉਹਨਾਂ ਨੂੰ। ਤੇ ਸਾਡਾ ਤਾਂ ਚਲੋ ਫਿਰੋਜ਼ਪੁਰ ਦੇ ਕੋਲ ਬਾਰਡਰ ਦੇ ਕੋਲ ਹੀ ਪਿੰਡ ਆ, ਸਾਰਿਆਂ ਨੂੰ ਹੀ ਪਤਾ ਵਾ ਤੇ ਬਹੁਤ ਔਖਾ ਹੋ ਜਾਂਦਾ ਵਾ। ਤੇ ਬਸ ਇਹੀ ਸੋਚ ਸੋਚ ਕੇ ਵਲੌਗ ਬਣਾਉਣ ਦਾ ਕੁਛ ਵੀ ਮਨ ਹੀ ਨਹੀਂ ਕਰਦਾ। ਤੇ ਮੰਗਲਵਾਰ ਦਾ ਇਹ ਦਿਨ ਸੀਗਾ ਤੇ ਮਨ ਹੀ ਨਹੀਂ ਕਰ ਰਿਹਾ ਸੀਗਾ ਵੀ ਕੁਛ ਵੀ ਸ਼ੂਟ ਕਰਾਂ, ਬਸ ਆਪਣਾ ਖਬਰਾਂ ਲਾ ਲੈਂਦੀ ਹਾਂ, ਸਾਰਾ ਦਿਨ ਟੀ ਵੀ ਦੇਖ ਲੈਂਦੀ ਹਾਂ। ਤੇ ਇਸ ਟਾਈਮ ਵੀ ਮੈਂ ਕੱਪੜੇ ਉਤਾਰ ਕੇ ਲਿਆਈ ਸੀ ਤੇ ਖਬਰਾਂ ਲਾਈਆਂ ਹੋਈਆਂ ਸੀ, ਤੇ ਨਾਲੇ ਮੈਂ ਸੋਚਿਆ ਚਲੋ ਕੱਪੜੇ ਆਪਣੇ ਤੈਅ ਕਰ ਲੈਂਦੇ ਹਾਂ ਤੇ ਨਾਲੇ ਆਪਾਂ ਖਬਰਾਂ ਸੁਣ ਲੈਂਦੇ ਹਾਂ। ਤੇ ਚਲੋ ਆਪਾਂ ਜਾ ਕੇ ਕੁਛ ਕਿਤੇ ਦੇਖ ਤਾਂ ਨਹੀਂ ਸਕਦੇ, ਬਟ ਖਬਰਾਂ ਥਰੂ ਪਤਾ ਲੱਗਦਾ ਰਹਿੰਦਾ ਕੀ ਹੋਇਆ ਕੀ ਨਹੀਂ ਹੋਇਆ। ਤੇ ਬਹੁਤ ਮੂਡ ਖਰਾਬ ਹੋਇਆ ਪਿਆ। ਦੇਖੋ ਆਪਣਾ ਤਾਂ ਕੋਈ ਜਨਤਾ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ ਗਾ, ਆਪਣੇ ਵਰਗੇ ਹੀ ਉੱਧਰ ਨੇ ਤੇ ਇੱਧਰ ਵੀ ਤੁਹਾਨੂੰ ਪਤਾ ਹੀ ਆ ਆਪਾਂ ਵੀ ਕਿੰਨਾ ਔਖਾ ਹੋ ਰਿਹਾ, ਬਹੁਤ ਮੁਸ਼ਕਿਲ। ਆਪਣੇ ਵਰਗੇ ਹੀ ਪਾਕਿਸਤਾਨ ਦੇ ਵਿੱਚ ਵੀ ਆਪਣੇ ਵਰਗੇ ਨੇ ਕਈ ਜੋ ਬੇਕਸੂਰ ਨੇ, ਆਪਾਂ ਵੀ ਬੇਕਸੂਰ ਹਾਂ, ਬੇਕਸੂਰਾਂ ਦੇ ਨਾਲ ਹੀ ਇੰਨਾ ਕੁਛ ਹੋ ਰਿਹਾ ਵਾ। ਪਤਾ ਨਹੀਂ ਕੀ ਬਣਨਾ ਵਾ ਕੀ ਨਹੀਂ ਬਣਨਾ, ਕਿਉਂ ਇੰਨਾ ਜ਼ਿਆਦਾ ਦੁਸ਼ਮਣੀਆਂ ਪੈਦਾ ਕਰ ਰਹੇ ਨੇ ਸਭ। ਬਹੁਤ ਮੁਸ਼ਕਿਲ ਹੋਇਆ ਪਿਆ, ਸੋਚ ਕੇ ਵੀ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਕਿ ਅੱਗੇ ਆਉਣ ਵਾਲੇ ਸਮੇਂ 'ਚ ਕੀ ਹੋਣਾ ਹੈ, ਕੁਛ ਨਹੀਂ ਪਤਾ, ਕੁਛ ਨਹੀਂ ਕਿਹਾ ਜਾ ਸਕਦਾ। ਬਟ ਇੰਨਾ ਹੀ ਹੈਗਾ ਕਿ ਵਲੋਗ ਸ਼ੂਟ ਕਰਨ ਨੂੰ ਮਨ ਹੀ ਨਹੀਂ ਕਰਦਾ, ਇਹੋ ਜਿਹੇ ਹਾਲਾਤ ਦੇਖ ਕੇ ਤਾਂ ਕੁਛ ਵੀ ਕਰਨ ਨੂੰ ਮਨ ਨਹੀਂ ਕਰਦਾ। ਬਸ ਨਾ ਇੱਕ ਭੁੱਖ ਵੀ ਨਹੀਂ ਲੱਗਦੀ ਠੀਕ ਤਰ੍ਹਾਂ, ਰੋਟੀ ਖਾਣ ਨੂੰ ਨਹੀਂ ਮਨ ਕਰਦਾ, ਸੋਚਦੇ ਹੀ ਰਹਿੰਦੇ ਹਾਂ ਸਾਰਾ ਦਿਨ ਵੀ ਹੁਣ ਰੋਟੀ ਖਾਧੀ ਹੈ, ਸ਼ਾਮ ਨੂੰ ਪਤਾ ਨਹੀਂ ਕੀ ਟਾਈਮ ਹੋਊਗਾ, ਸੁਬਾਹ ਕੀ ਟਾਈਮ ਹੋਊਗਾ। ਤੇ ਸਾਡੇ ਤਾਂ ਸਿਰਫ ਫਿਰੋਜ਼ਪੁਰ 'ਚ ਇਹੀ ਕੰਮ ਹੀ ਚੱਲ ਰਿਹਾ ਵਾ ਵੀ ਜਿਹੜੇ ਜਿਹੜੇ ਬਾਰਡਰ 'ਤੇ ਬੈਠੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ, ਜਿਹੜੇ ਜਿਹੜੇ ਮੇਰਾ ਵਲੋਗ ਦੇਖਦੇ ਆ, ਵੀ ਕਿੰਨਾ ਕਿੰਨਾ ਦੇ ਸ਼ਹਿਰਾਂ ਵਿੱਚ, ਕਿੰਨਾ ਕਿੰਨਾ ਦੇ ਪਿੰਡਾਂ ਵਿੱਚ ਕੀ ਕੀ ਮਾਹੌਲ ਚੱਲ ਰਿਹਾ। ਸਾਡੇ ਤਾਂ ਕਾਫੀ ਜ਼ਿਆਦਾ ਇੱਥੇ ਫੌਜ ਵਗੈਰਾ ਹੋਈ ਪਈ ਆ, ਫੌਜੀ ਕਾਫੀ ਜ਼ਿਆਦਾ ਇੱਥੇ ਬੈਠੇ ਹੋਏ ਆ। ਤੇ ਚਲੋ ਜੀ, ਜੋ ਸਾਰਿਆਂ ਨਾਲ ਹੋਣਾ ਹੈ ਉਹੀ ਹੋਣਾ ਵਾ, ਆਪਾਂ ਇੱਦਾਂ ਸੋਚਦੇ ਰਵਾਂਗੇ, ਆਪਣੇ ਸੋਚਿਆ ਕੁਛ ਨਹੀਂ ਹੋਣਾ, ਜੋ ਹੋਣਾ ਉਹ ਹੋ ਕੇ ਹੀ ਰਹਿਣਾ ਵਾ। ਤੇ ਇੱਥੇ ਦੁਪਹਿਰ ਦਾ ਟਾਈਮ ਸੀਗਾ, ਮੈਂ ਪਹਿਲਾਂ ਕੱਪੜੇ ਤੈਅ ਲਗਾ ਲਏ ਸੀਗੇ ਸਾਰੇ, ਕੱਪੜੇ ਤੈਅ ਲਗਾ ਕੇ ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਚਾਹ ਬਣਾਉਣ ਵਾਸਤੇ। ਤੇ ਇੱਥੇ ਮੈਂ ਢਾਈ ਕੁ ਵਜੇ ਦਾ ਟਾਈਮ ਸੀਗਾ, ਸਵਾ ਦੋ ਢਾਈ ਵਜੇ ਦਾ ਟਾਈਮ ਸੀਗਾ ਤੇ ਬੱਚੇ ਸਕੂਲੋਂ ਆਉਣ ਵਾਲੇ ਸੀਗੇ ਤੇ ਮੈਂ ਸੋਚਿਆ ਆਪਾਂ ਚਾਹ ਵਗੈਰਾ ਬਣਾ ਕੇ ਰੱਖ ਲੈਂਦੇ ਹਾਂ। ਤੇ ਫਿਰ ਮੈਂ ਉਸ ਤੋਂ ਬਾਅਦ ਜਾਣਾ ਸੀਗਾ ਖੇਤ, ਖੇਤ ਜਾਣਾ ਸੀਗਾ ਸਬਜ਼ੀਆਂ ਤੋੜਨ ਵਾਸਤੇ, ਕਿਉਂਕਿ ਮੈਂ ਇੱਕ ਦਿਨ ਛੱਡ ਕੇ ਸਬਜ਼ੀਆਂ ਤੋੜਨ ਜਾਣਾ ਹੁੰਦਾ ਵਾ।
ਤੇ ਹੁਣ ਤਾਂ ਵੈਸੇ ਵੀ ਇਹ ਕੰਮ ਕਰਨ ਨੂੰ ਵੀ ਮਨ ਨਹੀਂ ਕਰਦਾ, ਖੇਤ ਜਾਣ ਨੂੰ ਨਹੀਂ ਮਨ ਕਰ ਰਿਹਾ ਸੀਗਾ। ਮੰਗਲਵਾਰ ਨੂੰ ਵੀ ਮੈਂ ਸ਼ਾਮ ਟਾਈਮ ਗਈ ਸੀਗੀ ਖੇਤ। ਇੱਥੇ ਮੈਂ ਚਾਹ ਪਾਣੀ ਬਣਾ ਲਿਆ ਸੀਗਾ। ਚਾਹ ਪਾਣੀ ਬਣਾ ਕੇ ਰੱਖ ਕੇ ਫਿਰ ਮੈਂ ਕਿਹਾ ਜੋ ਭਾਂਡੇ ਵਗੈਰਾ ਬਣੇ ਹੋਏ ਨੇ, ਇਹਨਾਂ ਨੂੰ ਸਾਫ਼ ਕਰ ਲੈਂਦੇ ਹਾਂ, ਫਿਰ ਓਨੇ ਟਾਈਮ ਤੱਕ ਬੱਚੇ ਆ ਜਾਣਗੇ। ਤੇ ਇੱਥੇ ਮੇਰਾ ਨਾ ਘਿਓ ਵੀ ਬਣਾਉਣ ਵਾਲਾ ਸੀਗਾ, ਮਲਾਈ ਜੁੜੀ ਹੋਈ ਸੀ, ਤੇ ਇਹ ਸੋਚ ਰਹੀ ਸੀ ਕਿ ਚਾਹ ਪਾਣੀ ਬਣਾ ਲਿਆ ਵਾ ਤੇ ਇਸ ਤੋਂ ਬਾਅਦ ਮੈਂ ਘਿਓ ਬਣਾ ਕੇ ਰੱਖ ਲੈਂਦੀ ਹਾਂ, ਤੇ ਓਨਾ ਟਾਈਮ ਤੱਕ ਬੱਚਿਆਂ ਦਾ ਟਾਈਮ ਹੋ ਜਾਣਾ। ਬੱਚਿਆਂ ਦੇ ਆਉਣ 'ਚ ਹਲੇ ਦਸ ਪੰਦਰਾਂ ਮਿੰਟ ਪਏ ਹੋਏ ਸੀ, ਮੇਰੇ ਕੋਲ ਦਸ ਪੰਦਰਾਂ ਮਿੰਟ ਹੈਗੇ ਸੀਗੇ, ਤੇ ਮੈਂ ਸੋਚਿਆ ਵੀ ਚਾਹ ਬਣਾ ਲਈ ਆਪਾਂ, ਚਾਹ ਵਾਲੇ ਜੋ ਬਰਤਨ ਸੀਗੇ ਥੋੜ੍ਹੇ ਬਹੁਤੇ ਇਹ ਸਾਫ਼ ਕਰਕੇ ਰੱਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਘਿਓ ਬਣਾ ਲਵਾਂਗੇ, ਤੇ ਓਨਾ ਟਾਈਮ ਬੱਚਿਆਂ ਦਾ ਹੋ ਜਾਣਾ ਵਾ ਟਾਈਮ। ਤੇ ਵਲੋਗ ਦਾ ਕੋਈ ਪਤਾ ਨਹੀਂ ਹੈਗਾ ਗਾ ਵੀ ਕਿੰਨੇ ਦਿਨ ਹਲੇ ਨਾ ਆਵੇ, ਕਿਵੇਂ ਆ, ਜਿਵੇਂ ਦਾ ਮਾਹੌਲ ਹੋਇਆ ਮਾਹੌਲ ਦੇ ਨਾਲ ਹੀ ਚੱਲਣਾ। ਤੁਹਾਨੂੰ ਪਤਾ ਵੀ ਇੱਦਾਂ ਦਾ ਮਾਹੌਲ ਬਣਿਆ ਹੋਵੇ ਤੇ ਕੁਛ ਵੀ ਕਰਨ ਨੂੰ ਮਨ ਨਹੀਂ ਕਰਦਾ, ਬਹੁਤ ਜ਼ਿਆਦਾ ਮੂਡ ਖਰਾਬ ਰਹਿ ਰਿਹਾ ਅੱਜ ਕੱਲ੍ਹ, ਦੋ ਤਿੰਨ ਦਿਨ ਤੋਂ ਤਾਂ ਕਾਫੀ ਜ਼ਿਆਦਾ ਰਹਿ ਰਿਹਾ ਵਾ। ਤੇ ਇੱਧਰ ਬੱਚਿਆਂ ਦੀਆਂ ਛੁੱਟੀਆਂ ਵੀ ਪੈ ਗਈਆਂ, ਸਕੂਲ ਵੀ ਬੰਦ ਹੋ ਗਏ ਨੇ ਇੱਧਰ ਸਾਡੇ ਇਲਾਕੇ ਵਿੱਚ, ਤੇ ਪਤਾ ਨਹੀਂ ਹੁਣ ਕਿਹੜੀ ਕਿਹੜੀ ਸਾਈਡ 'ਤੇ ਹੋਰ ਛੁੱਟੀਆਂ ਹੋਈਆਂ ਹੋਣੀਆਂ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੰਨਾ ਕਿੰਨਾ ਦੇ ਸਕੂਲਾਂ ਵਿੱਚ ਛੁੱਟੀਆਂ ਹੋਈਆਂ, ਕਿੱਧਰ ਕਿੱਧਰ ਸਕੂਲ ਬੰਦ ਹੋ ਗਏ। ਸਾਡੇ ਤਾਂ ਇੱਧਰ ਸਕੂਲ ਬੰਦ ਕਰ ਦਿੱਤੇ ਗਏ ਸਰਕਾਰ ਵੱਲੋਂ। ਤੇ ਇੱਥੇ ਬੱਚਿਆਂ ਦੇ ਪੇਪਰ ਵੀ ਚੱਲ ਰਹੇ ਸੀ, ਬਹੁਤ ਜ਼ਿਆਦਾ ਨੁਕਸਾਨ ਬੱਚਿਆਂ ਦੀ ਪੜ੍ਹਾਈ ਦਾ ਹੋ ਰਿਹਾ ਵਾ, ਤੇ ਵਿੱਚ ਹੀ ਪੇਪਰ ਇੱਦਾਂ ਬਹੁਤ ਔਖਾ ਹੋਇਆ ਪਿਆ ਵਾ। ਤੇ ਇੱਧਰ ਮੰਗਲਵਾਰ ਨੂੰ ਤਾਂ ਸਕੂਲ ਗਏ ਸੀਗੇ ਬੱਚੇ, ਤੇ ਬੁੱਧਵਾਰ ਨੂੰ ਸੁਬਾਹ ਸੁਬਾਹ ਹੀ ਮੈਸੇਜ ਆ ਗਿਆ ਸੀ, ਬੱਚੇ ਰੈਡੀ ਹੋਏ ਸੀਗੇ ਬੁੱਧਵਾਰ ਨੂੰ ਤੇ ਮੈਸੇਜ ਆ ਗਿਆ ਸੀਗਾ ਵੀ ਸਕੂਲ ਨਹੀਂ ਲੱਗਣਾ ਹੈਗਾ ਬਾਈ, ਛੁੱਟੀ ਹੋ ਗਈ ਆ। ਤੇ ਬੱਚਿਆਂ ਨੂੰ ਤਾਂ ਚਲੋ ਚਾਅ ਚੜ੍ਹ ਜਾਂਦੇ ਆ, ਬਟ ਜਿਹੜੇ ਵੱਡੇ ਆ ਆਪਣੇ ਵਰਗੇ, ਉਹਨਾਂ ਨੂੰ ਪਤਾ ਵੀ ਕਿਸ ਹਾਲਾਤਾਂ ਵਿੱਚ ਇਹ ਸਭ ਹੋ ਰਿਹਾ ਵਾ। ਵੀ ਸਾਡੇ ਤਾਂ ਵੇਖੋ ਅਸੀਂ ਬਾਰਡਰ ਏਰੀਆ 'ਚ ਬੈਠੇ ਹੋਏ ਹਾਂ, ਇੱਧਰ ਪਤਾ ਹੀ ਨਹੀਂ ਕਿਹੜੇ ਪਾਣੀ ਦੀ ਵੀ ਇੱਧਰ ਹੋ ਜਾਂਦੀ ਆ, ਜਦੋਂ ਕਿਤੇ ਹੜ੍ਹ ਆਉਣੇ ਹੁੰਦੇ ਆ ਉਦੋਂ ਵੀ ਇੱਧਰ ਭਾਜੜਾਂ ਪੈ ਜਾਂਦੀਆਂ ਫਿਰੋਜ਼ਪੁਰ ਵਾਲੀ ਸਾਈਡ 'ਤੇ, ਵੀ ਪਾਣੀ ਨਾ ਆ ਜੇ, ਬੰਨ੍ਹ ਨਾ ਟੁੱਟ ਜੇ। ਤੇ ਜਦੋਂ ਇੱਦਾਂ ਦੀ ਕੋਈ ਹੁੰਦੀ ਆ ਲੜਾਈ ਵਗੈਰਾ ਦੀ ਖਬਰ, ਉਦੋਂ ਵੀ ਇੱਧਰ ਭਾਜੜਾਂ ਪੈ ਜਾਂਦੀਆਂ ਨੇ। ਚੌਵੀ ਘੰਟੇ ਮੰਨ ਕੇ ਚੱਲੋ ਹਰ ਵਕਤ ਇੱਥੇ ਤਾਂ ਜਾਨ ਸੂਲੀ 'ਤੇ ਟੰਗੀ ਰਹਿੰਦੀ ਆ। ਤੇ ਇਹੀ ਸੋਚ ਸੋਚ ਕੇ ਸਾਰਾ ਦਿਨ ਲੱਗੇ ਰਹੀਦਾ ਵਾ ਵੀ ਪਤਾ ਨਹੀਂ ਕਿਹੜੇ ਟਾਈਮ ਕਦੋਂ ਕੀ ਹੋਣਾ ਵਾ। ਬੇਕਸੂਰ ਨੇ ਜੋ, ਬੇਗੁਨਾਹ ਨੇ ਜੋ, ਇੱਧਰ ਵੀ ਬੇਕਸੂਰ ਨੇ, ਉੱਧਰ ਵੀ ਸਾਰੇ ਪਾਕਿਸਤਾਨ 'ਚ ਵੀ ਸਾਰੇ ਆਪਣੇ ਹੀ ਨੇ, ਬੇਗੁਨਾਹ ਨੇ। ਕਰਦਾ ਕੋਈ ਆ, ਭਰਦਾ ਕੋਈ ਆ। ਦੇਖੋ ਆਪਾਂ ਤਾਂ ਨਾ ਹੀ ਆਪਣੀ ਕੋਈ ਗਲਤੀ ਆ, ਨਾ ਹੀ ਉੱਧਰ ਆਪਣੇ ਭਾਈ ਭੈਣਾਂ ਦੀ ਕੋਈ ਗਲਤੀ ਆ, ਸਾਰੇ ਆਪਾਂ ਇੱਕੋ ਜਿਹੇ ਹੀ ਆ। ਤੇ ਜੋ ਇਹ ਸ਼ਰਾਰਤਾਂ ਕਰ ਰਹੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਆ ਵੀ ਕੀ ਇੱਦਾਂ ਤੁਸੀਂ ਕਰਕੇ ਖੂਨ ਖਰਾਬੇ ਕੀ ਕਰਕੇ ਲੈ ਲਓਗੇ ਤੁਸੀਂ? ਤੇ ਬਹੁਤ ਔਖਾ ਹੋ ਰਿਹਾ ਵਾ। ਤੇ ਇੱਥੇ ਆਪਾਂ ਦਾਲ ਨੂੰ ਤੜਕਾ ਲਗਾਉਣ ਲੱਗੇ ਸੀ। ਮੈਂ ਸੋਚਿਆ ਦਾਲ ਬਣਾ ਕੇ ਰੱਖ ਜਾਂਦੀ ਹਾਂ, ਕਿਉਂਕਿ ਮੈਂ ਸ਼ਾਮ ਟਾਈਮ ਜਾਣਾ ਸੀਗਾ ਸਬਜ਼ੀਆਂ ਤੋੜਨ ਵਾਸਤੇ, ਤੇ ਬੱਚਿਆਂ ਦੇ ਆਉਣ 'ਚ ਟਾਈਮ ਪਿਆ ਹੋਇਆ ਸੀ, ਤੇ ਮੈਂ ਆਖਿਆ ਚਲੋ ਜਲਦੀ ਨਾਲ ਦਾਲ ਬਣਾ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਘਿਓ ਬਣਾ ਲਵਾਂਗੇ। ਫਟਾਫਟ ਜਿਹੜੀ ਚੀਜ਼ ਬਣਾਉਣ ਵਾਲੀ ਹੁੰਦੀ ਨਾ, ਫਿਰ ਮਿੰਟ ਲੱਗਦਾ ਵਾ। ਮੈਂ ਇੱਥੇ ਲੱਗੀ ਸੀਗੀ ਮੂੰਗੀ ਮਸਰਾਂ ਦੀ ਦਾਲ ਬਣਾਉਣ ਵਾਸਤੇ, ਤੇ ਦਾਲ ਨੂੰ ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਆਪਾਂ ਫਟਾਫਟ ਘਿਓ ਬਣਾ ਲਵਾਂਗੇ। ਤੇ ਬੱਚੇ ਆ ਆ ਜਾਂਦੇ ਆ, ਚਲੋ ਤਿੰਨ ਕੁ ਵਜੇ ਤੱਕ ਆ ਜਾਂਦੇ ਨੇ, ਤੇ ਫਿਰ ਮੈਂ ਚਾਰ ਕੁ ਵਜੇ ਤੱਕ ਚਲੀ ਜਾਂਦੀ ਹੁੰਦੀ ਹਾਂ ਖੇਤ ਸਬਜ਼ੀਆਂ ਵਗੈਰਾ ਤੋੜਨ ਵਾਸਤੇ। ਤੇ ਹੁਣ ਤਾਂ ਵੈਸੇ ਵੀ ਤੁਹਾਨੂੰ ਪਤਾ ਮੌਸਮ ਕਿੱਦਾਂ ਦੇ ਚੱਲ ਰਹੇ ਆ, ਬਾਰਿਸ਼ ਹੋ ਜਾਂਦੀ ਹੈ, ਹਨੇਰੀ ਆ ਜਾਂਦੀ ਹੈ। ਬਾਰਿਸ਼ ਹਨੇਰੀ ਨਾਲ ਕਾਫੀ ਜ਼ਿਆਦਾ ਫਸਲਾਂ ਦਾ ਹੋ ਜਾਂਦਾ ਵਾ, ਸਬਜ਼ੀਆਂ ਘੱਟ ਜਾਂਦੀਆਂ ਨੇ, ਘੱਟ ਲਹਿੰਦੀਆਂ ਨੇ। ਅਤੇ ਇੱਦਾਂ ਹੀ ਸੀਗਾ ਅੱਜ, ਚਲੋ ਸਬਜ਼ੀ ਤੋੜ ਲੂੰਗੀ, ਫਿਰ ਉਸ ਤੋਂ ਬਾਅਦ ਜੇ ਮੈਂ ਅੱਜ ਵਲੋਗ ਦੀ ਐਡੀਟਿੰਗ ਕਰ ਰਹੀ ਹਾਂ, ਜਾਣੀ ਕਿ ਅੱਜ ਹੈਗਾ ਵੀਰਵਾਰ ਨੂੰ ਵਲੋਗ ਦੀ, ਵਲੋਗ ਮੇਰਾ ਮੰਗਲਵਾਰ ਦਾ ਬਣਿਆ ਹੋਇਆ ਸੀਗਾ, ਐਡੀਟਿੰਗ ਵੀਡੀਓ ਮੈਂ ਮੰਗ ਜਾਣੀ ਕਿ ਵੀਰਵਾਰ ਨੂੰ ਤੁਹਾਨੂੰ ਵਲੋਗ ਮਿਲ ਰਿਹਾ ਵਾ ਮੇਰਾ, ਕਿਉਂਕਿ ਟਾਈਮ ਨਹੀਂ ਸੀ ਮਿਲ ਰਿਹਾ। ਮੰਗਲਵਾਰ ਦਾ ਵਲੋਗ ਸ਼ੂਟ ਕੀਤਾ ਹੋਇਆ ਸੀਗਾ, ਬਸ ਇੱਥੋਂ ਹੀ ਚੱਕਰਾਂ ਦੇ ਵਿੱਚ ਪੈ ਕੇ ਨਾ ਤਾਂ ਟਾਈਮ ਲੱਗ ਰਿਹਾ ਸੀਗਾ, ਬੱਚੇ ਵੀ ਘਰ ਵਿੱਚ ਤੁਹਾਨੂੰ ਪਤਾ ਸ਼ੋਰ ਸ਼ਰਾਬਾ ਕਾਫੀ ਹੋ ਜਾਂਦਾ ਵਾ। ਅਤੇ ਅੱਜ ਵੀ ਬਹੁਤ ਮੁਸ਼ਕਲ ਨਾਲ ਐਡੀਟਿੰਗ ਕੀਤੀ ਸੀਗੀ ਮੈਂ ਆਪਣੀ ਵੀਡੀਓ, ਬੱਚਿਆਂ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਅਤੇ ਇਸੇ ਲਈ ਅੱਜ ਦੋ ਦਿਨ ਬਾਅਦ ਮੇਰਾ ਤੁਹਾਨੂੰ ਵਲੋਗ ਵੀਰਵਾਰ ਨੂੰ ਮਿਲ ਰਿਹਾ ਵਾ। ਵਲੋਗ ਤਾਂ ਮੇਰਾ ਮੰਗਲਵਾਰ ਦਾ ਹੀ ਸ਼ੂਟ ਕਰਕੇ ਰੱਖਿਆ ਹੋਇਆ ਸੀਗਾ। ਅਤੇ ਇੱਥੇ ਆਪਾਂ ਸਬਜ਼ੀ ਬਣਾ ਲਈ ਸੀ ਅਤੇ ਉਸ ਤੋਂ ਬਾਅਦ ਲੱਗ ਗਏ ਸੀਗੇ ਆਪਾਂ ਘਿਓ ਬਣਾਉਣ ਵਾਸਤੇ। ਆਪਣਾ ਨਾ ਘਿਓ ਖਤ ਅਤੇ ਮਲਾਈ ਇਕੱਠੀ ਹੋਈ ਪਈ ਸੀ, ਮੈਂ ਸੋਚਿਆ ਚਲੋ ਆਪਾਂ ਫਟਾਫਟ ਘਿਓ ਬਣਾ ਲੈਂਦੇ ਹਾਂ। ਅਤੇ ਘਰ ਦੇ ਘਿਓ ਦੀ ਤਾਂ ਸੁੱਖ ਹੀ ਅਲੱਗ ਹੁੰਦਾ ਵਾ। ਚਲੋ ਆਪਣੇ ਬੱਚੇ ਸਬਜ਼ੀ 'ਚ ਪਾ ਕੇ ਵੀ ਖਾ ਲੈਂਦੇ ਨੇ, ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਮੱਖਣ, ਬਹੁਤ ਜ਼ਿਆਦਾ ਪਸੰਦ ਕਰਦੇ ਆ। ਅਤੇ ਜਦੋਂ ਕਿਤੇ ਰੋਟੀ ਖਾਣੀ ਹੁੰਦੀ ਨਾ, ਪਰਾਂਠੇ ਦੇ ਉੱਪਰ ਰੱਖ ਕੇ ਵੀ ਖਾ ਲੈਂਦੇ ਆ। ਅਤੇ ਮੈਂ ਵੀ ਬਹੁਤ ਜ਼ਿਆਦਾ ਕੱਚਾ ਮੱਖਣ ਪਸੰਦ ਕਰਦੀ ਹਾਂ, ਜੋ ਕਿ ਪੱਕਾ ਘਿਓ ਹੁੰਦਾ ਨਾ, ਦੇਸੀ ਘਿਓ, ਉਹ ਬਹੁਤ ਜ਼ਿਆਦਾ ਘੱਟ ਅਸੀਂ ਪਸੰਦ ਕਰਦੇ, ਮੇਰੇ ਬੱਚੇ ਵੀ ਘੱਟ ਕਰਦੇ ਆ। ਅਤੇ ਜੋ ਇੱਦਾਂ ਮੱਖਣੀ ਬਣਾ ਕੇ ਯੂਜ਼ ਕਰਨੀ ਸਾਡੇ ਘਰ 'ਚ ਬਹੁਤ ਜ਼ਿਆਦਾ ਸਾਰੇ ਪਸੰਦ ਕਰਦੇ ਆ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ, ਠੰਡਾ ਪਾਣੀ ਤਾਂ ਮੈਂ ਪਾਇਆ ਹੀ ਨਹੀਂ ਸੀ, ਨੋਰਮਲ ਪਾਣੀ ਸੀਗਾ, ਕਿਉਂਕਿ ਆਪਾਂ ਜੋ ਮਲਾਈ ਫਰਿੱਜ 'ਚ ਰੱਖੀ ਹੋਈ ਸੀ ਕਾਫੀ ਜ਼ਿਆਦਾ ਠੰਡੀ ਸੀਗੀ। ਅਤੇ ਨੋਰਮਲ ਪਾਣੀ ਪਾ ਕੇ ਅਤੇ ਆਪਾਂ ਮੱਖਣ ਬਣਾ ਲਿਆ ਸੀਗਾ। ਅਤੇ ਫਟਾਫਟ ਮੱਖਣ ਬਣ ਕੇ ਤਿਆਰ ਹੋ ਜਾਂਦਾ ਵਾ ਇਸ ਤਰੀਕੇ ਨਾਲ। ਅਤੇ ਮੈਂ ਨਾ ਮਲਾਈ ਲਾਹ ਲਾਹ ਕੇ ਦੁੱਧ ਨੂੰ ਉਬਾਲ ਜਦੋਂ ਕਰਾਉਣੀ ਹੁੰਦੀ ਨਾ, ਫਰਿੱਜ 'ਚ ਉਬਾਲ ਕਰਕੇ ਦੁੱਧ ਨੂੰ ਰੱਖ ਦਿੰਦੀ ਹਾਂ ਅਤੇ ਫਿਰ ਮਲਾਈ ਉੱਪਰ ਆ ਜਾਂਦੀ ਹੈ, ਕਾਫੀ ਮੋਟੀ ਮਲਾਈ ਆ ਜਾਂਦੀ ਆ। ਫਿਰ ਉਸ ਤੋਂ ਬਾਅਦ ਮੈਂ ਇਹਨੂੰ ਲਾਹ ਲਾਹ ਕੇ ਜੋੜ ਲੈਂਦੀ ਹਾਂ। ਤਿੰਨ ਜਾਂ ਚਾਰ ਦਿਨ ਦੀ ਮਲਾਈ ਇਕੱਠੀ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਮੈਂ ਇਹਦਾ ਘਿਓ ਬਣਾ ਲੈਂਦੀ ਹਾਂ। ਅਤੇ ਗ੍ਰੈਂਡਰ ਦੇ ਨਾਲ ਬਹੁਤ ਜ਼ਿਆਦਾ ਆਸਾਨ ਹੋ ਜਾਂਦਾ, ਸੌਖਾ ਹੋ ਜਾਂਦਾ ਵਾ, ਉੱਦਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਮੇਰੇ ਕੋਲ ਹੱਥ ਵਾਲੀ ਵੀ ਹੈਗੀ ਆ, ਜੋ ਕਿ ਫੇਰ ਕੇ ਜਾਂ ਘਿਓ ਬਣਾਉਣਾ ਹੁੰਦਾ, ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਔਖਾ ਹੋ ਜਾਂਦਾ, ਇਹਦੇ ਨਾਲ ਆਸਾਨ ਹੋ ਜਾਂਦਾ ਵਾ, ਜਲਦੀ ਨਾਲ ਹਰ ਇੱਕ ਕੰਮ ਹੋ ਜਾਂਦਾ ਵਾ। ਘਰੇ ਥੋੜ੍ਹੀ ਬਹੁਤੀ ਲੱਸੀ ਵੀ ਬਣਾਉਣੀ ਹੁੰਦੀ ਹੈ ਨਾ, ਅਤੇ ਇਹਦੇ ਨਾਲ ਮੈਂ ਬਣਾ ਲੈਂਦੀ ਹਾਂ ਬੱਚਿਆਂ ਵਾਸਤੇ, ਅਤੇ ਬਹੁਤ ਆਸਾਨ ਹੁੰਦਾ ਵਾ ਅਤੇ ਘਿਓ ਵੀ ਬੜੀ ਜਲਦੀ ਨਿਕਲ ਜਾਂਦਾ ਵਾ। ਅਤੇ ਮੈਂ ਸਾਗ ਵਗੈਰਾ ਵੀ ਘੋਟਦੀ ਹਾਂ ਨਾ, ਇਹਦੇ ਨਾਲ ਹੀ ਘੋਟਦੀ ਹੁੰਦੀ ਹਾਂ। ਇੱਥੇ ਤਿੰਨ ਚਾਰ ਮਿੰਟ ਲੱਗੇ ਸੀਗੇ ਮੈਨੂੰ, ਅਤੇ ਤਿੰਨ ਚਾਰ ਮਿੰਟ ਦੇ ਵਿੱਚ ਹੀ ਆਪਾਂ ਘਿਓ ਬਣਾ ਕੇ ਤਿਆਰ ਕਰ ਲਿਆ ਸੀਗਾ। ਅਤੇ ਦੋ ਤਿੰਨ ਦਿਨ ਤੋਂ ਨਾ ਥੋੜ੍ਹੀ ਜਿਹੀ ਰੇਂਜ ਦੀ ਵੀ ਪ੍ਰੋਬਲਮ ਆ ਰਹੀ ਹੈ ਇੱਧਰ, ਥੋੜ੍ਹੀ ਜਿਹੀ ਨੈਟਵਰਕ ਪਰੇਸ਼ਾਨੀ ਹੋ ਰਹੀ ਆ। ਅੱਜ ਵੀਡੀਓ ਐਡੀਟਿੰਗ ਵੀ ਬਹੁਤ ਮੁਸ਼ਕਿਲ ਨਾਲ ਮੈਂ ਕੀਤੀ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ। ਤੁਹਾਨੂੰ ਪਤਾ ਜਿਹੋ ਜਿਹੇ ਮਾਹੌਲ ਚੱਲ ਰਹੇ ਨੇ ਅਤੇ ਉੱਦਾਂ ਦਾ ਸਾਡੇ ਤਾਂ ਇੱਧਰ ਸਾਰੇ ਰਾਸ਼ਨ ਪਾਣੀ ਵੀ ਇਕੱਠਾ ਕਰਕੇ ਰੱਖ ਰਹੇ ਆ, ਵੀ ਪਤਾ ਨਹੀਂ ਕੀ ਹੋ ਜਾਣਾ ਕੀ ਨਹੀਂ, ਵੀ ਆਪਣਾ ਰਾਸ਼ਨ ਪਾਣੀ ਜੋੜ ਕੇ ਰੱਖ ਲਈਏ, ਗੈਸ ਵਗੈਰਾ ਭਰਾ ਕੇ ਰੱਖ ਲਈਏ, ਚਲੋ ਘਰੇ ਬੈਠੇ ਖਾਈ ਜਾਵਾਂਗੇ। ਬਟ ਮੈਂ ਤਾਂ ਇਹੀ ਸੋਚਦੀ ਹਾਂ, ਜੇ ਜਾਨ ਏ ਤੇ ਜਹਾਨ ਏ, ਜੇ ਪਰਮਾਤਮਾ ਨੇ ਸਾਥ ਦਿੱਤਾ ਤੇ ਅੱਗੇ ਵੀ ਆਪਾਂ ਇੱਦਾਂ ਹੀ ਖਾਵਾਂ ਪੀਵਾਂਗੇ, ਖੁੱਲ੍ਹ ਕੇ ਖਾਵਾਂਗੇ।
ਤੇ ਇੱਧਰ ਆਪਣੇ ਬੱਚੇ ਆ ਗਏ ਸਕੂਲੋਂ। ਐਸ਼ਲੀਨ, ਬੋਟਲ ਮੈਨੂੰ ਫੜਾ ਦਿਓ। ਪੇਪਰ ਵਧੀਆ ਆਇਆ ਸੀ?
ਹੂੰ, ਬਾਰ ਬਾਰ ਸਾਰੇ ਆਂਦੇ ਆ।
ਕੀ ਬਾਕੀ ਸਾਰੇ ਆਂਦੇ ਆ?
ਸਾਰੇ ਆਂਦੇ ਆ।
ਸਾਰੇ ਕੀਤਾ ਸੀ?
ਹਾਂ।
ਕੀ ਆਇਆ ਸੀ ਪੇਪਰ 'ਚੋਂ?
ਟੇਬਲ ਟੂ ਥ੍ਰੀ ਦੋ ਟੂ ਟੂ ਥ੍ਰੀ ਦਾ ਟੂ ਫਾਈਵ।
ਕਿਹੜਾ ਕਿਹੜਾ ਟੇਬਲ ਆਇਆ ਸੀ? ਅੱਛਾ, ਠੀਕ ਹੈ। ਕਰ ਲਿਆ ਸੀ ਸਾਰਾ?
ਕਰ ਲਿਆ ਸੀ।
ਮੈਮ ਮਾਰਿਆ ਤਾਂ ਨਹੀਂ?
ਮੱਖਾ ਮੈਂ।
ਹੂੰ, ਹਾਏ ਹਾਏ, ਥੱਲੇ ਸਿੱਟੀ ਜਾਨੀ। ਕੁਲਫਾ ਲੈ ਲਓ, ਕੁਲਫਾ ਲੈ ਲਓ। ਇੰਨੀ ਖਾ ਵੀ ਖਾਏਗੀ, ਫਿਰ ਇਹਨੂੰ ਖਾਂਸੀ ਆਉਣ ਲੱਗ ਜਾਂਦੀ ਹੈ।
ਕੁਲਫਾ।
ਫਿਰ ਪਤਾ ਨਾ, ਫਿਰ ਉਹ ਦੂਜਾ ਦਾ ਇੰਜੈਕਸ਼ਨ ਲੱਗਦਾ ਹੁੰਦਾ।
ਨਹੀਂ, ਮੈਂ ਲਾਣੀ ਹੈ, ਮੈਂ ਖਾਣੀ ਹੈ।
ਚਲੋ ਚਲੋ, ਗਰਮੀ ਬੜੀ ਲੱਗਦੀ ਪਈ। ਮੈਂ ਹਲੇ ਭਿੰਡੀਆਂ ਤੋੜਨ ਜਾਣਾ। ਓਹੋ, ਹੌਲੀ ਹੌਲੀ, ਡਿੱਗਣਾ ਹੈ, ਸੱਟ ਲੱਗ ਜੂਗੀ। ਕੁਲਫੀਆਂ ਵਾਲਾ ਵੀ ਨਾਲ ਹੀ ਚੱਕ ਲਿਆ ਇਹਨਾਂ ਨੇ। ਉਹ ਰਸਤੇ 'ਚ ਖੜਿਆ ਸੀ, ਨੂੰ ਨਾਲ ਹੀ ਲੈ ਆਏ। ਵਰਦੀਆਂ ਵੀ ਨੀ ਸਕੂਲ ਵਾਲੀਆਂ ਲਾਈਆਂ ਤੇ ਆਣ ਕੇ ਬਸ ਕੁਲਫੀਆਂ ਖਾਣੀਆਂ।
ਆ ਮੈਨੂੰ ਆਹ ਵਾਲੀ ਦੇ ਦਿਓ, ਮੈਨੂੰ ਆਹ ਵਾਲੀ ਦੇ ਦਿਓ।
ਹਾਂ, ਇਹ ਲੈ ਲਾ। ਇਹ ਕਿੰਨੇ ਕਿੰਨੇ ਵਾਲੀ? ਵੀਹ ਵੀਹ ਕੀ। ਬਸ ਚਲੋ।
ਬਾਜੂ ਖਾਵਾਂਗੇ।
ਬਾਅਦ ਚ, ਪਹਿਲਾਂ ਯੂਨੀਫਾਰਮ ਉਤਾਰ ਲਾ, ਫਿਰ ਖਾਵਾਂਗੇ।
ਕੰਮ ਤਾਂ ਮੈਂ ਬਾਜੂ ਖਾ ਮੈਂ
ਖੋਲੀ ਨਾ ਨਾ ਫਿਰ, ਨਹੀਂ ਤਾਂ ਪਿਕਲ ਜਾਏ।
ਰੱਖ ਲਾ, ਫਿਰ ਗਰਮ ਹੋ ਜਾਏਗਾ।
ਚੱਲ ਪਹਿਲਾਂ ਕੱਪੜੇ ਉਤਾਰੋ। ਓਏ, ਦਰਵਾਜ਼ਾ ਕੁੰਡਾ ਲਾ ਦੇ ਕਰਨ। ਚਲੋ, ਕੱਪੜੇ ਚੇਂਜ ਕਰਾਈਏ ਇਹਨਾਂ ਨੂੰ।
ਮੈਂ ਮੈਂ ਇੱਥੇ ਹੀ ਰੱਖਦਾ।
ਕਿੱਥੇ? ਹਾਏ, ਇੱਥੇ ਇਦਾਂ ਇੱਕ ਹੋਰ ਨਾ ਜਾਊਗੀ। ਚੱਲ ਪਹਿਲਾਂ ਜਲਦੀ ਨਾ ਫਟਾਫਟ ਕੱਪੜੇ ਚੇਂਜ ਕਰ। ਚਲੋ।
ਗਰਮ ਹੋ ਜਾਏਗਾ।
ਫਿਰ ਖਾਏਂਗੀ।
ਗਰਮ ਹੋ ਜਾਏਗਾ।